ਤੇਰੇ ਬੱਚੇ ਨੇ ਦੋ, ਕਿੱਡੇ ਕਿੱਡੇ ਕੁ ਨੇ?
5 ਸਾਲ।
ਹੈਂ?
ਇੱਕ 3 ਸਾਲ ਦੀ, ਇੱਕ 5 ਸਾਲ ਦਾ।
ਅੱਜ ਨਾਨੀ ਆਪਣੇ ਦੋਹਤਿਆਂ ਨੂੰ ਲੈ ਕੇ ਆਈ ਆ ਆਪਣੀ ਧੀ ਨੂੰ ਮਿਲਣ ਵਾਸਤੇ। ਕਰਨਵੀਰ ਸਿੰਘ ਤੇ ਫ਼ਤਹਿਵੀਰ ਸਿੰਘ, ਦੋਨਾਂ ਬੱਚਿਆਂ ਨੂੰ ਇਸ ਟਾਈਮ ਇਹ ਵੀ ਨਹੀਂ ਪਤਾ ਵੀ ਉਹਨਾਂ ਦੀ ਜ਼ਿੰਦਗੀ 'ਚ ਕੀ ਤੂਫਾਨ ਆਇਆ ਹੋਇਆ, ਕੀ ਭੁਚਾਲ ਆਇਆ ਹੋਇਆ। ਗੌਰ, ਪੰਜਾਬ ਦੀ ਧੀ, ਲੁਧਿਆਣੇ ਜ਼ਿਲ੍ਹੇ ਦੀ ਇਹ ਮੇਰੀ ਧੀ ਅੱਜ ਸਾਨੂੰ ਸਿਵਲ ਹਸਪਤਾਲ ਤੋਂ ਮਿਲੀ।
ਕਹਿਣਾ ਮੰਨ।
ਪਿਛਲੇ 4-5 ਸਾਲਾਂ ਤੋਂ ਇੰਨੀਆਂ ਕੁ ਗਲਤੀਆਂ ਕੀਤੀਆਂ ਨਸ਼ੇ ਦੇ ਚੱਕਰ 'ਚ ਆਪਣੀ ਜ਼ਿੰਦਗੀ 'ਚ, ਖੁਦ ਆਪਣੇ ਆਪ ਨੂੰ ਵੀ ਦੇਖ ਨਹੀਂ ਪਾ ਰਹੀ। ਸਿਰਫ ਨਸ਼ੇ ਦੀ ਪੂਰਤੀ ਲਈ ਉਹਨੂੰ ਪਤਾ ਨਹੀਂ ਕਿੰਨੀਆਂ ਕੁ ਉਸ ਭੈਣ ਨੇ ਆਪਣੀ ਰੂਹ ਤੇ ਆਪਣੀ ਦੇਹ ਤੇ ਉਹ ਤਕਲੀਫਾਂ ਝੱਲੀਆਂ ਜਿਹੜੀਆਂ ਨਾ ਭੁੱਲਣ ਯੋਗ ਆ।
ਹੈ?
ਇਹਦੇ ਹੁਣ ਲਗਾ ਰਹੇ ਸੀ ਏਦਾਂ ਦੀ ਲੱਗਦੀ ਨਹੀਂ ਪਈ।
ਇੰਜੈਕਸ਼ਨ?
ਹਾਂ, ਦਵਾਈ ਖਾ ਸਕਦੇ।
ਦਵਾਈ? ਨਹੀਂ ਨਹੀਂ, ਤੁਸੀਂ ਹੁਣ ਟੀਕਾ ਲਾਇਆ ਹੋਇਆ ਸੀਗਾ, ਇੰਜੈਕਸ਼ਨ ਲਗਾਇਆ ਸੀ?
ਆਹੋ, ਕੀਤੀ ਆ ਤੇ ਬਾਹਾਂ ਸੀ ਮਨਾ ਕਰ ਦਿੱਤਾ।
ਅੱਛਾ, ਇੰਜੈਕਸ਼ਨ ਲਗਾਇਆ।
ਨਹੀਂ, ਇਹਨਾਂ ਨੇ ਉਹ
ਮੈਂ ਮਨਾ ਕਰਤਾ, ਮੈਂ ਕਿਹਾ ਇੰਜੈਕਸ਼ਨ ਨਹੀਂ।
ਨਹੀਂ ਨਹੀਂ, ਏਦਾਂ ਲਾਉਣ ਲੱਗੇ ਨਾ ਏਦਾਂ ਦੀ।
ਹੈ ਕਰਨਵੀਰ, ਤੇਰਾ ਫ਼ਤਹਿਵੀਰ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਕਰਨਵੀਰ ਸਿੰਘ ਤੇ ਫ਼ਤਹਿਵੀਰ ਸਿੰਘ, ਦੋਨਾਂ ਬੱਚਿਆਂ ਨੂੰ ਇਸ ਟਾਈਮ ਇਹ ਵੀ ਨਹੀਂ ਪਤਾ ਵੀ ਉਹਨਾਂ ਦੀ ਜ਼ਿੰਦਗੀ 'ਚ ਕੀ ਤੂਫਾਨ ਆਇਆ ਹੋਇਆ, ਕੀ ਭੁਚਾਲ ਆਇਆ ਹੋਇਆ। ਛੋਟੀ ਛੋਟੀ ਉਮਰ ਦੇ ਵਿੱਚ ਇਹਨਾਂ ਬੱਚਿਆਂ ਨੇ ਆਪਣੇ ਮਾਂ-ਬਾਪ ਦਾ ਪਿਆਰ ਹੀ ਨਹੀਂ ਲਿਆ। ਦਾਦੀ ਹੋਈ ਹੈ ਜਿਹੜੀ ਵਿਚਾਰੀ, ਨਾਨੀ ਸੌਰੀ, ਜਿਹੜੀ ਕਿਸੇ ਨਾ ਕਿਸੇ ਤਰੀਕੇ ਆਪਣੇ ਦੋਹਤਿਆਂ ਨੂੰ ਪਾਲ ਰਹੀ ਆ। ਬਾਪ ਨੇ ਵੀ ਆਪਣੀ ਜ਼ਿੰਮੇਵਾਰੀ ਤੋਂ ਹੱਥ ਝਾੜ ਲਿਆ। ਮਾਂ ਇਸ ਕਾਬਲ ਨਹੀਂ, ਇੱਕ ਤਾਂ ਉਮਰ ਬੜੀ ਛੋਟੀ ਆ ਉਹਦੀ ਇੰਨੀ, ਇੱਕ ਜਿਹੜੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਦਾ ਚਿੱਟੇ ਦਾ, ਉਸ ਦਲਦਲ ਦੇ ਵਿੱਚ ਜਾ ਡਿੱਗੀ। ਖੁਦ ਆਪਣੀ ਵੀ ਸੁੱਧ ਬੁੱਧ ਖੋਈ ਬੈਠੀ ਹੈ।
ਅੱਜ ਨਾਨੀ ਆਪਣੇ ਦੋਹਤਿਆਂ ਨੂੰ ਲੈ ਕੇ ਆਈ ਆ ਆਪਣੀ ਧੀ ਨੂੰ ਮਿਲਣ ਵਾਸਤੇ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਸਾਡੀ ਭੈਣ ਨਵਦੀਪ ਕੌਰ ਠੀਕ ਹੋ ਕੇ ਇਸ ਦਲਦਲ ਚੋਂ ਨਿਕਲ ਕੇ ਬਾਹਰ ਇੱਕ ਚੰਗਾ ਜੀਵਨ ਬਤੀਤ ਕਰ ਸਕੇ, ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਸਕੇ, ਆਪਣੀ ਮਾਂ ਦਾ ਸਾਥ ਦੇ ਸਕੇ। ਪਿਛਲੇ 4-5 ਸਾਲਾਂ ਤੋਂ ਇੰਨੀਆਂ ਕੁ ਗਲਤੀਆਂ ਕੀਤੀਆਂ ਨਸ਼ੇ ਦੇ ਚੱਕਰ 'ਚ ਆਪਣੀ ਜ਼ਿੰਦਗੀ 'ਚ, ਖੁਦ ਆਪਣੇ ਆਪ ਨੂੰ ਵੀ ਦੇਖ ਨਹੀਂ ਪਾ ਰਹੀ ਉਹ। ਜਦੋਂ ਵੀ ਕੋਈ ਗੱਲ ਉਹਦੇ ਨਾਲ ਕਰਦੇ ਆ ਪਿਛਲੀ ਜਾਂ ਫਿਊਚਰ ਦੀ, ਭੜਕ ਜਾਂਦੀ ਆ, ਆਪਣੇ ਆਪ ਤੇ ਗੁੱਸਾ ਕਰਨ ਲੱਗ ਜਾਂਦੀ ਆ, ਕਿਉਂਕਿ ਆਪਣੇ ਆਪ ਨੂੰ ਫੇਸ ਨਹੀਂ ਕਰ ਪਾ ਰਹੀ। ਤੇ ਲੋਕ ਘਟੀਆ ਦਰਿੰਦੇ ਲੋਕ, ਲਾਲਚੀ ਲੋਕ ਉਹਦੇ ਨਸ਼ੇ ਦੇ ਆਦੀ ਹੋਣ ਦਾ ਫਾਇਦਾ ਚੱਕਦੇ ਰਹੇ। ਸਿਰਫ ਨਸ਼ੇ ਦੀ ਪੂਰਤੀ ਲਈ ਉਹਨੂੰ ਪਤਾ ਨਹੀਂ ਕਿੰਨੀਆਂ ਕੁ ਉਸ ਭੈਣ ਨੇ ਆਪਣੀ ਰੂਹ ਤੇ, ਆਪਣੀ ਦੇਹ ਤੇ ਉਹ ਤਕਲੀਫਾਂ ਝੱਲੀਆਂ ਜਿਹੜੀਆਂ ਨਾ ਭੁੱਲਣ ਯੋਗ ਆ ਕਦੇ, ਨਾ ਮਿਟਣ ਯੋਗ ਨਿਸ਼ਾਨ ਆ ਜਿਹੜੇ ਉਹਦੇ ਅਚੇਤ ਮਨ ਤੇ ਲੱਗੇ ਨੇ। ਤੇ ਸਾਡੀਆਂ ਇਹਨਾਂ ਧੀਆਂ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਤੇ ਉਹਨਾਂ ਦੀ ਸਪੋਰਟ ਕਰਨ ਵਿੱਚ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬਖਸ਼ਣ, ਬਲ ਬੁੱਧੀ ਬਖਸ਼ਣ। ਅਸੀਂ ਆਪਣੀ ਇਸ ਧੀ ਨੂੰ, ਕਿਉਂਕਿ ਨਵਦੀਪ ਨੂੰ ਜਦੋਂ ਮੈਂ ਮਿਲਿਆ ਮੈਨੂੰ ਆਪਣੀ ਧੀ ਵਾਂਗ ਲੱਗੀ, ਮੈਨੂੰ ਐਂ ਲੱਗਿਆ ਜਿੱਦਾਂ ਮੇਰੀ ਉਹ ਬੇਟੀ। ਸਮੇਂ ਦਾ ਕੁਝ ਪਤਾ ਨਹੀਂ ਭੈਣੋ ਤੇ ਭਰਾਵੋ, ਅੱਜ ਅੱਗ ਕਿਸੇ ਹੋਰ ਦੇ ਘਰੇ ਲੱਗੀ ਆ, ਅਸੀਂ ਉਹਦਾ ਆਨੰਦ ਨਹੀਂ ਲੈ ਸਕਦੇ। ਸਾਡਾ ਫਰਜ਼ ਬਣਦਾ ਵੀ ਅਸੀਂ ਉਹਨੂੰ ਫਟਾਫਟ ਬੁਝਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜ਼ਿੰਦਗੀਆਂ ਨੂੰ ਤਬਾਹ ਹੁੰਦੀਆਂ ਦੇਖ ਕੇ, ਸਿਵਿਆਂ ਨੂੰ ਮੱਚਦੇ ਦੇਖ ਕੇ ਸੇਕ ਨਹੀਂ ਲਿਆ ਜਾ ਸਕਦਾ। ਇਹ ਸਾਡੀ ਛੋਟੀ ਭੈਣ ਮਾਸੂਮ, ਜਿਹਨੂੰ ਹਜੇ ਚੰਗੇ ਮਾੜੇ ਦਾ ਵੀ ਨਹੀਂ ਸੀ ਪਤਾ ਆਪਣਾ ਕੀ ਜ਼ਿੰਦਗੀ 'ਚ ਕਰਨਾ, ਮੈਂ ਐਸੀ ਦਲਦਲ 'ਚ ਫਸੀ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਧੱਸਦੀ ਚਲੀ ਗਈ। ਤੇ ਅੱਜ ਬੱਚਿਆਂ ਨੂੰ ਮਿਲਾਵਾਂਗੇ ਉਹਨੂੰ। 7-8 ਦਿਨ ਹੋ ਗਏ ਭੈਣ ਦਾ ਟ੍ਰੀਟਮੈਂਟ ਚੱਲਦਾ, ਅੱਗੇ ਨਾਲੋਂ ਠੀਕ ਵੀ ਆ, ਪਰ ਦਿਮਾਗੀ ਤੌਰ ਤੇ ਬਹੁਤ ਸਾਰੀਆਂ ਗੁੰਝਲਾਂ ਜਿਹੜੀਆਂ ਉਹਦੇ ਦਿਮਾਗ 'ਚ ਪਈਆਂ ਸਮੱਸਿਆਵਾਂ ਦੀਆਂ, ਉਹਦੇ ਚੋਂ ਬਾਹਰ ਨਹੀਂ ਆ ਪਾ ਰਹੀ। ਅਰਦਾਸ ਕਰਿਓ ਸਾਡੀ ਛੋਟੀ ਭੈਣ ਨਵਦੀਪ ਵਾਸਤੇ, ਇਹਨਾਂ ਬੱਚਿਆਂ ਦੇ ਆਉਣ ਵਾਲੇ ਭਵਿੱਖ ਵਾਸਤੇ। Waheguru ji ਕਾ ਖਾਲਸਾ, waheguru ਜੀ।